ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਆਪ ਸਭ ਜੀ ਨੂੰ ਪਤਾ ਹੀ ਹੈ, ਆਪਾਂ ਕੱਲ੍ਹ ਤੁਹਾਡੇ ਨਾਲ ਇੱਕ ਨਵੀਂ ਪੁਸਤਕ ਸਿੱਖ ਰਾਜ ਕਿਵੇਂ ਬਣਿਆ ਦੀ ਸ਼ੁਰੂਆਤ ਕੀਤੀ ਹੈ। ਇਹ ਪੁਸਤਕ ਗਿਆਨੀ ਸੋਹਣ ਸਿੰਘ ਸੀਤਲ ਜੀ ਦੁਆਰਾ ਲਿਖੀ ਗਈ ਹੈ। ਕੱਲ੍ਹ ਇਸ ਦਾ ਪਹਿਲਾ ਕਾਂਡ ਆਪਾਂ ਸ਼ੁਰੂ ਕੀਤਾ ਸੀ ਤੇ ਉਸੇ ਨੂੰ ਹੀ ਆਪਾਂ ਅੱਜ ਅੱਗੇ ਲੈ ਕੇ ਜਾਵਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਸਿੰਘਾਂ ਦੀ ਚੜ੍ਹਾਈ। ਉਧਰੋਂ ਅਗਾਧ ਜੋਸ਼ ਵਿੱਚ ਭਰੇ ਸਿੰਘ ਵੀ ਚੱਲੋ ਸਰਹੰਦ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਆ ਰਹੇ ਸਨ। ਇੱਕ ਪਾਸੇ ਮਲਵਈ ਸੂਰਮੇ ਆ ਰਹੇ ਸਨ, ਜਿਨ੍ਹਾਂ ਦੀ ਸਰਦਾਰੀ ਸਰਦਾਰ ਫਤਿਹ ਸਿੰਘ, ਸਰਦਾਰ ਕਰਮ ਸਿੰਘ, ਸਰਦਾਰ ਧਰਮ ਸਿੰਘ ਅਤੇ ਸਰਦਾਰ ਆਲੀ ਸਿੰਘ ਦੇ ਹੱਥ ਸੀ। ਦੂਜੇ ਪਾਸੇ ਮਾਝੇ ਦੇ ਬੀਰ ਬਾਬਾ ਬਿਨੋਦ ਸਿੰਘ, ਸਰਦਾਰ ਬਾਜ ਸਿੰਘ, ਸਰਦਾਰ ਰਾਮ ਸਿੰਘ ਤੇ ਸਰਦਾਰ ਸ਼ਾਮ ਸਿੰਘ ਦੇ ਮਾਤਹਿਤ ਚਲੇ ਆ ਰਹੇ ਸਨ। ਕੁਝ ਰਲਵੀਂ ਫੌਜ ਦੀ ਕਮਾਨ ਬੰਦਾ ਸਿੰਘ ਦੇ ਆਪਣੇ ਹੱਥ ਵਿੱਚ ਸੀ। ਦੋਵੇਂ ਦਲ ਆਹਮੋ-ਸਾਹਮਣੇ ਆ ਭਿੜੇ। ਇੱਕ ਪਾਸੇ ਸਰਦਾਰ ਫਤਿਹ ਸਿੰਘ ਤੇ ਦੂਜੇ ਪਾਸੇ ਸਰਦਾਰ ਬਾਜ ਸਿੰਘ ਆਪਣੇ ਮਾਤਹਿਤ ਸਰਦਾਰਾਂ ਸਣੇ ਹਮਲਾ ਕਰਨ ਵਾਸਤੇ ਅੱਗੇ ਵਧੇ। ਬਾਬਾ ਬੰਦਾ ਸਿੰਘ ਆਪਣੀ ਇਮਦਾਦੀ ਫੌਜ ਲੈ ਕੇ ਇੱਕ ਉੱਚੇ ਟਿੱਬੇ ਤੇ ਖਲੋ ਕੇ ਜੰਗ ਦਾ ਰੰਗ ਵੇਖਣ ਲੱਗਾ। ਸਿੰਘਾਂ ਦੇ ਨੇੜੇ ਢੁਕਣ ਉੱਤੇ ਵਜ਼ੀਰ ਖਾਂ ਦੀਆਂ ਤੋਪਾਂ ਦੇ ਜੰਬੂਰਿਆਂ ਨੇ ਅੱਗ ਵਰਾਉਣੀ ਸ਼ੁਰੂ ਕਰ ਦਿੱਤੀ। ਜਿਸ ਵੇਲੇ ਜ਼ੰਜੀਰਦਾਰ ਗੋਲੇ ਚੱਲੇ, ਲੁਟੇਰੇ ਪਹਿਲੇ ਹੱਥ ਹੀ ਹਰਨ ਹੋ ਗਏ। ਉਸ ਤੋਂ ਥੋੜ੍ਹਾ ਚਿਰ ਪਿੱਛੋਂ ਸੁੱਚਾ ਨੰਦ ਦਾ ਭਤੀਜਾ ਆਪਣੀ 1000 ਫੌਜ ਲੈ ਕੇ ਮੈਦਾਨ ਵਿੱਚੋਂ ਭੱਜ ਨਿਕਲਿਆ। ਪਿੱਛੇ ਕੇਵਲ ਸਿਦਕੀ ਸਿੱਖ ਹੀ ਡਟੇ ਰਹੇ। ਇੱਕ ਪਾਸੇ ਤੋਪਾਂ, ਜੰਬੂਰਕੇ ਤੇ ਦੂਰ ਮਾਰੂ ਬੰਦੂਕਾਂ ਤੇ ਇੱਕ ਪਾਸੇ ਤੀਰ ਤੇ ਟਾਵੀਂ-ਟਾਵੀਂ ਬੰਦੂਕ। ਇਸ ਹੱਲੇ ਵਿੱਚ ਸਿੱਖਾਂ ਦਾ ਬੜਾ ਨੁਕਸਾਨ ਹੋਇਆ। ਮੁਸਲਮਾਨ ਫੌਜ ਦੇ ਹੌਸਲੇ ਵਧ ਰਹੇ ਸਨ ਕਿ ਸਿੱਖ ਨੱਸੇ ਕੇ ਨੱਸੇ। ਬਾਜ ਸਿੰਘ ਨੇ ਇਹ ਸਾਰੀ ਹਾਲਤ ਬੰਦਾ ਸਿੰਘ ਨੂੰ ਜਾ ਦੱਸੀ, ਤਾਂ ਉਹ ਇਮਦਾਦੀ ਫੌਜ ਲੈ ਕੇ ਮੈਦਾਨ ਵਿੱਚ ਆ ਡਟਿਆ। ਇਸ ਸੱਜਰ ਸਾਹ ਫੌਜ ਦੇ ਆਉਣ ਨਾਲ ਸਿੰਘਾਂ ਦੇ ਦਿਲ ਵਧ ਗਏ। ਉਹਨਾਂ ਪੈਂਦੀ ਸੱਟੇ ਤਲਵਾਰਾਂ ਤੇ ਬਰਛੇ ਧੂਹ ਕੇ ਮਲੇਰਕੋਟਲੀਆਂ ਤੇ ਹੱਲਾ ਬੋਲ ਦਿੱਤਾ। ਉਹ ਦੋਵੇਂ ਯੋਧੇ ਮਰਦਾਂ ਵਾਂਗ ਡਟ ਕੇ ਲੜੇ, ਪਰ ਅੰਤ ਦੋਵੇਂ ਸ਼ੇਰ ਮੁਹੰਮਦ ਖਾਂ ਤੇ ਖ਼ਵਾਜਾ ਅਲੀ ਖਾਲਸੇ ਦੀ ਤਲਵਾਰ ਦੀ ਭੇਟਾ ਹੋ ਗਏ। ਜਰਨੈਲਾਂ ਦਾ ਡਿੱਗਣਾ ਹੀ ਸੀ ਕਿ ਉਹਨਾਂ ਦੀ ਫੌਜ ਮੈਦਾਨ ਛੱਡ ਕੇ ਨੱਸ ਉੱਠੀ।
ਦੂਜੇ ਪਾਸੇ ਗਾਜ਼ੀਆਂ ਦਾ ਵੀ ਬਹੁਤ ਬੁਰਾ ਹਾਲ ਹੋਇਆ। ਇਸ ਵੇਲੇ ਵਜ਼ੀਰ ਖਾਂ ਵਾਲਾ ਮੋਰਚਾ ਕਾਇਮ ਸੀ। ਬਾਕੀ ਸਭ ਸਿੱਖਾਂ ਦੇ ਕਬਜ਼ੇ ਵਿੱਚ ਆ ਗਿਆ ਸੀ। ਅਜੇ ਵੀ ਹੌਸਲਾ ਕਰਕੇ ਉਹ ਬੁੱਢਾ ਨਵਾਬ ਅੜਿਆ ਖੜ੍ਹਾ ਸੀ, ਜਾਂ ਕਿਸੇ ਯੋਧੇ ਦੇ ਇੱਕ ਤੀਰ ਨੇ ਜੰਗ ਦਾ ਫੈਸਲਾ ਕਰ ਦਿੱਤਾ। ਤੀਰ ਨਾਲ ਫੱਟੜ ਹੋ ਕੇ ਵਜ਼ੀਰ ਖਾਂ ਘੋੜੇ ਤੋਂ ਥੱਲੇ ਆ ਡਿੱਗਾ। ਦੋਹਾਂ ਪਾਸਿਆਂ ਤੋਂ ਬਾਜ ਸਿੰਘ ਅਤੇ ਫਤਿਹ ਸਿੰਘ ਨੇ ਹਮਲਾ ਕਰਕੇ ਜ਼ਖ਼ਮੀ ਸੂਬੇਦਾਰ ਨੂੰ ਕਾਬੂ ਕਰ ਲਿਆ। ਨਵਾਬ ਦਾ ਡਿੱਗਣਾ ਹੀ ਸੀ ਕਿ ਉਸ ਦੀ ਫੌਜ ਜਿੱਧਰ ਮੂੰਹ ਹੋਇਆ ਨੱਸ ਤੁਰੀ। ਲੜਾਈ ਖ਼ਤਮ ਹੋਈ ਤੇ ਮੈਦਾਨ ਜੇਤੂ ਸਿੰਘਾਂ ਨੇ ਮੈਦਾਨ ਖਾਲਸੇ ਦੇ ਹੱਥ ਰਿਹਾ। ਜੇਤੂ ਸਿੰਘਾਂ ਨੇ ਮੈਦਾਨ ਵਿੱਚ ਪਿਆ ਦੁਸ਼ਮਣ ਦਾ ਸਭ ਸਾਮਾਨ ਕਬਜ਼ੇ ਵਿੱਚ ਕਰ ਲਿਆ ਤੇ ਨੱਸੇ ਜਾਂਦਿਆਂ ਦੇ ਮਗਰ ਵਾਢ ਧਰ ਲਈ। ਪੈਰਾਂ ਥੱਲੇ ਲਤਾੜ ਕੇ ਖਾਲਸਾ ਸਰਹੰਦ ਜਾ ਪੁੱਜਾ। ਥੋੜ੍ਹੇ ਜਿਹੇ ਟਾਕਰੇ ਪਿੱਛੋਂ ਕਿਲ੍ਹੇ 'ਤੇ ਕਬਜ਼ਾ ਕਰ ਲਿਆ। ਸਿੰਘ ਸਰਹੰਦ ਵਿੱਚ ਦਾਖ਼ਲ ਹੋ ਗਏ। ਸ਼ਹਿਰ ਦੀਆਂ ਕੰਧਾਂ ਸਿੰਘਾਂ ਨੂੰ ਅਜੇ ਵੀ ਸਾਹਿਬਜ਼ਾਦਿਆਂ ਦੇ ਖ਼ੂਨ ਨਾਲ ਰੰਗੀਆਂ ਹੋਈਆਂ ਨਜ਼ਰ ਆ ਰਹੀਆਂ ਸਨ। ਜੋ ਸਾਹਮਣੇ ਆਇਆ, ਤਲਵਾਰ ਦੀ ਧਾਰ ਲੰਘਾ ਦਿੱਤਾ ਗਿਆ। ਦਿਲਾਂ ਵਾਲਾ ਕਹਿਰ ਜੇਤੂਆਂ ਨੇ ਰੱਜ ਕੇ ਵੈਰੀਆਂ 'ਤੇ ਕੱਢਿਆ। ਬਾਜ਼ਾਰ ਤੇ ਮੁਗ਼ਲਾਂ ਦੀਆਂ ਹਵੇਲੀਆਂ ਲੋਥਾਂ ਨਾਲ ਭਰ ਗਈਆਂ। ਪਾਪੀਆਂ ਤੇ ਪਾਪਾਂ ਦੇ ਨਿਰਦੋਸ਼ਾਂ ਦਾ ਖ਼ੂਨ ਭਾਂਬੜ ਬਣ ਕੇ ਬਲ ਉੱਠਿਆ, ਜਿਸ ਵਿੱਚ ਗੁਨਾਹੀ ਭੰਬਟ ਬਣ ਕੇ ਡਿੱਗਣ ਲੱਗੇ। ਲੜਾਈ ਆਰੰਭ ਹੋਈ ਤੇ ਜਿਹੜੇ ਲੁਟੇਰੇ ਨੱਸ ਗਏ ਸਨ, ਖਾਲਸੇ ਦੀ ਫ਼ਤਿਹ ਸੁਣ ਕੇ ਉਹ ਫੇਰ ਆ ਸ਼ਾਮਲ ਹੋਏ। ਸਰਹੰਦ ਦਾ ਬਹੁਤਾ ਨੁਕਸਾਨ ਉਹਨਾਂ ਹੀ ਕੀਤਾ। ਘਰਾਂ ਦੇ ਘਰ ਸਾੜ ਕੇ ਸੁਆਹ ਕਰ ਦਿੱਤੇ। ਜੋ ਇਸਤਰੀ ਪੁਰਸ਼ ਸਾਹਮਣੇ ਆਇਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। 4 ਦਿਨ ਤੱਕ ਸ਼ਹਿਰ ਲੁੱਟੀਂਦਾ ਰਿਹਾ। ਅੰਤ ਬੰਦਾ ਸਿੰਘ ਨੇ ਹੁਕਮ ਅਮਨ ਕਾਇਮ ਕੀਤਾ। ਹੁਣ ਨਿਆਂ ਦੀ ਵਾਰੀ ਆਈ। ਜ਼ਾਲਮਾਂ ਨੂੰ ਜ਼ੁਲਮ ਦੀ ਸਜ਼ਾ ਦੇਣੀ ਸਭ ਤੋਂ ਚੰਗਾ ਨਿਆਂ ਹੈ। ਵਜ਼ੀਰ ਖਾਂ ਤਾਂ ਕੀਤੇ ਦਾ ਫਲ ਭੁਗਤ ਚੁੱਕਾ ਸੀ। ਚੱਪੜਚਿੜੀ ਦੇ ਮੈਦਾਨ ਵਿੱਚੋਂ ਫੜੇ ਹੋਏ ਜ਼ਖ਼ਮੀ ਵਜ਼ੀਰ ਖਾਂ ਨੂੰ ਸਿੰਘਾਂ ਨੇ ਵੈੜਕਿਆਂ ਦੇ ਮਗਰ ਪਾ ਕੇ ਸਰਹੰਦ ਦੀ ਗਲੀ-ਗਲੀ ਵਿੱਚ ਫੇਰ ਕੇ ਸਹਿਕਦੇ ਨੂੰ ਅੱਗ ਵਿੱਚ ਸੁੱਟ ਦਿੱਤਾ। ਉਹ ਅੱਧ ਝਲੂਠਾ ਹੋ ਗਿਆ ਤਾਂ ਇੱਕ ਦਰਖ਼ਤ ਨਾਲ ਪੁੱਠਾ ਲਟਕਾ ਦਿੱਤਾ, ਜਿੱਥੇ ਉਸ ਦੀ ਲੋਥ ਨੂੰ ਜਾਨਵਰ ਤੋੜ ਰਹੇ ਸਨ। ਉਸ ਦਾ ਪੁੱਤਰ ਸਿੰਘਾਂ ਦੇ ਆਉਣ ਤੋਂ ਪਹਿਲਾਂ ਹੀ ਸਣੇ ਪਰਿਵਾਰ ਦਿੱਲੀ ਨੂੰ ਨੱਸ ਗਿਆ, ਸੋ ਹੱਥ ਨਾ ਆਇਆ। ਸੁੱਚਾ ਨੰਦ ਸਣੇ ਬਾਲ ਬੱਚੇ ਦੇ ਫੜਿਆ ਗਿਆ। ਹੋਰ ਵੀ ਕਈ ਗੁਨਾਹਗਾਰ ਫੜ ਕੇ ਸਿੰਘਾਂ ਨੇ ਕੈਦ ਕੀਤੇ ਹੋਏ ਸਨ। ਸਭ ਨੂੰ ਸ਼ਹਿਰ ਵਿੱਚ ਬੂਹੇ-ਬੂਹੇ ਫੇਰ ਕੇ ਜਿਉਂਦਿਆਂ ਨੂੰ ਅੱਗ ਵਿੱਚ ਸਾੜਿਆ ਗਿਆ। ਇਸ ਤਰ੍ਹਾਂ ਸੁੱਚਾ ਨੰਦ ਕੀਤੇ ਦਾ ਫਲ ਭੋਗ ਕੇ ਸਣੇ ਬਾਲ ਬੱਚਿਆਂ ਦੇ ਨਰਕਾਂ ਦਾ ਰਾਹੀ ਹੋਇਆ। ਇਸ ਵੇਲੇ ਸਰਹੰਦ ਸਰਕਾਰ ਦੇ ਪਰਗਣੇ ਸਿੰਘਾਂ ਦੇ ਕਬਜ਼ੇ ਵਿੱਚ ਸਨ। ਜਿਸ ਸ਼ਹਿਰ ਵਿੱਚ ਸਾਹਿਬ ਜ਼ੋਰਾਵਰ ਸਿੰਘ ਤੇ ਸਾਹਿਬ ਫਤਿਹ ਸਿੰਘ ਜੀ ਨਿਰਦੋਸ਼ ਸ਼ਹੀਦ ਕੀਤੇ ਗਏ ਸਨ, ਉਸੇ ਸ਼ਹਿਰ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਪਵਿੱਤਰ ਹੱਥਾਂ ਨਾਲ ਸਿੱਖ ਰਾਜ ਦੀ ਨੀਂਹ ਧਰੀ। ਜਿੱਥੇ ਸਾਹਿਬਜ਼ਾਦਿਆਂ ਦਾ ਸੁੱਚਾ ਖੂਨ ਡੁੱਲ੍ਹਿਆ ਸੀ, ਉਸੇ ਥਾਂ 'ਤੇ ਖਾਲਸਾ ਰਾਜ ਦਾ ਉੱਚਾ ਨਿਸ਼ਾਨ ਝੁਲਾਇਆ ਗਿਆ। ਸਰਕਾਰ ਸਰਹੰਦ ਵਿੱਚ ਸਿੱਖ ਰਾਜ ਦੀ ਕਾਇਮੀ ਦਾ ਐਲਾਨ ਕੀਤਾ ਗਿਆ ਤੇ ਸਰਦਾਰ ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਇਆ ਗਿਆ। ਇਸ ਵੇਲੇ ਜਮਨਾ ਤੋਂ ਲੈ ਕੇ ਸਤਲੁਜ ਤੱਕ ਸਿੱਖਾਂ ਦਾ ਕਬਜ਼ਾ ਹੋ ਚੁੱਕਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਨੂੰ ਹਰ ਢੰਗ ਤੋਂ ਪੂਰਨ ਕਰਨ ਦੀ ਸੋਚੀ। ਕਿਸੇ ਰਾਜ ਵਾਸਤੇ ਉਸ ਦਾ ਆਪਣਾ ਮੁਲਕ, ਆਪਣੀ ਰਾਜਧਾਨੀ, ਆਪਣਾ ਝੰਡਾ, ਆਪਣੀ ਫੌਜ, ਆਪਣਾ ਬਾਦਸ਼ਾਹ, ਆਪਣਾ ਸਿੱਕਾ ਤੇ ਆਪਣੀ ਮੋਹਰ ਹੋਣੀ ਜ਼ਰੂਰੀ ਹੈ। ਸਿੱਖਾਂ ਕੋਲ ਗੁਰੂ ਗੋਬਿੰਦ ਸਿੰਘ ਦਾ ਬਖਸ਼ਿਆ ਹੋਇਆ ਆਪਣਾ ਝੰਡਾ ਕੇਸਰੀ ਨਿਸ਼ਾਨ ਸਿੰਘ ਹੈ ਜੀ। ਉਹਨਾਂ ਦਾ ਆਪਣਾ ਮੁਲਕ, ਜਿੱਤਿਆ ਹੋਇਆ ਪੰਜਾਬ ਤੇ ਆਪਣਾ ਬਾਦਸ਼ਾਹ ਬੰਦਾ ਸਿੰਘ ਵੀ ਹੈਗਾ ਸੀ। ਬਾਕੀ ਦੀਆਂ ਚੀਜ਼ਾਂ ਪੂਰੀਆਂ ਕਰਨ ਦੀ ਲੋੜ ਸੀ। ਸਰਹੰਦ ਸ਼ਾਹੀ ਸੜਕ ਉੱਤੇ ਸੀ, ਸੋ ਉਸ ਦੀ ਥਾਂ ਬੰਦਾ ਸਿੰਘ ਨੇ ਲੋਹਗੜ੍ਹ ਨੂੰ ਰਾਜਧਾਨੀ ਬਣਾਇਆ। ਇਹ ਕਿਲ੍ਹਾ ਸਢੌਰੇ ਤੋਂ 5-6 ਕੋਹ ਦੂਰ ਪਹਾੜ ਦੀ ਕੰਢੀ ਵਿੱਚ ਸੀ। ਕਿਲ੍ਹਾ ਉੱਚੇ ਥਾਂ 'ਤੇ ਚੁਫੇਰਾ ਨਿਵਾਣ ਸੀ, ਜਿਸ ਦੇ ਦੋਹੇਂ ਪਾਸੀਂ ਦੋ ਨਾਲੇ ਵਗਦੇ ਸਨ, ਜੋ ਚੁਫੇਰਿਓਂ ਕਿਲ੍ਹੇ ਨੂੰ ਘੇਰਦੇ ਸਨ। ਟੁੱਟੇ ਹੋਏ ਕਿਲ੍ਹੇ ਦੀ ਮੁਰੰਮਤ ਕਰਕੇ ਉੱਪਰ ਕੇਸਰੀ ਨਿਸ਼ਾਨ ਝੁਲਾਇਆ ਗਿਆ। ਸਰਹੰਦ ਆਦਿ ਸ਼ਹਿਰਾਂ ਵਿੱਚੋਂ ਲੁੱਟਿਆ ਹੋਇਆ ਮਾਲ ਲੋਹਗੜ੍ਹ ਸਿੱਖੀ ਖ਼ਜ਼ਾਨੇ ਵਿੱਚ ਜਮ੍ਹਾਂ ਕੀਤਾ ਗਿਆ। ਖਾਲਸਾ ਫੌਜਾਂ ਬਾਬਾ ਬੰਦਾ ਸਿੰਘ ਨੂੰ ਬਾਦਸ਼ਾਹ ਕਹਿੰਦੀਆਂ ਸਨ। ਜਦ ਕੋਈ ਮੁਗ਼ਲ ਬਾਦਸ਼ਾਹ ਤਖ਼ਤ 'ਤੇ ਬਹਿੰਦਾ ਸੀ, ਉਹ ਆਪਣਾ ਸੰਨ ਜਲੂਸ ਚਲਾਉਂਦਾ ਸੀ। ਸਿੰਘਾਂ ਨੇ ਸਰਹੰਦ ਦੀ ਫ਼ਤਿਹ ਦੇ ਦਿਨ ਤੋਂ ਸਿੱਖ ਰਾਜ ਦਾ ਸੰਮਤ ਚਾਲੂ ਕੀਤਾ। ਸਿੱਖ ਬਾਦਸ਼ਾਹੀ ਦਾ ਅਸਲੀ ਮਾਲਕ ਗੁਰੂ ਮਹਾਰਾਜ ਨੂੰ ਸਮਝਦੇ ਸਨ। ਸੋ ਉਹਨਾਂ ਦੇ ਨਾਮ ਉੱਤੇ ਨਾਨਕਸ਼ਾਹੀ ਸਿੱਕਾ ਤੇ ਮੋਹਰ ਬਣਾਏ ਗਏ। ਸਿੱਕੇ ਦੇ ਇੱਕ ਪਾਸੇ ਲਿਖਿਆ ਸੀ ਫ਼ਾਰਸੀ ਅੱਖਰਾਂ ਵਿੱਚ, "ਸਿੱਕਾ ਜ਼ਦ ਬਰ ਹਰ ਦੋ ਆਲਮ, ਤੇਗ ਨਾਨਕ ਵਾਹਬ ਅਸਤ, ਫ਼ਤਿਹ ਗੋਬਿੰਦ ਸਿੰਘ ਸ਼ਾਹ ਸ਼ਾਹਾਂ, ਫ਼ਜ਼ਲ ਸੱਚਾ ਸਾਹਿਬ ਅਸਤ।" ਸਿੱਕੇ ਦੇ ਦੂਜੇ ਪਾਸੇ, "ਜ਼ਰਬ ਬਾ ਅਮਾਨੁੱਦਹਿਰ ਮਸਵਰਤ, ਸ਼ਹਿਰ ਜ਼ੀਨਤ ਤਖ਼ਤ ਮੁਬਾਰਕ ਬਖ਼ਤ।" ਸ਼ਾਹੀ ਮੋਹਰ ਫ਼ਾਰਸੀ ਅੱਖਰਾਂ ਵਿੱਚ ਗੋਲ ਸ਼ਕਲ ਦੀ ਪੈਸੇ ਨਾਲੋਂ ਜ਼ਰਾ ਛੋਟੀ ਸੀ। ਉਸ ਦੇ ਸ਼ਬਦ ਸਨ, "ਦੇਗ ਓ ਤੇਗ ਓ ਫ਼ਤਿਹ ਓ ਨੁਸਰਤ ਬੇਦਰੰਗ, ਯਾਫ਼ਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ।" ਹੁਣ ਮੁਗ਼ਲਾਂ ਵਾਂਗ ਸਿੱਖਾਂ ਕੋਲ ਸਭ ਕੁਝ ਆਪਣਾ ਸੀ। ਮੁਲਕ, ਤਖ਼ਤ, ਰਾਜਧਾਨੀ, ਸਿੱਕਾ, ਮੋਹਰ, ਝੰਡਾ, ਫੌਜ, ਬਾਦਸ਼ਾਹ।
ਫ਼ਰਕ ਕੇਵਲ ਇੰਨਾ ਸੀ ਕਿ ਮੁਗ਼ਲਾਂ ਦਾ ਸਭ ਕੁਝ ਆਪਣੇ ਨਾਂ ਥੱਲੇ ਸੀ ਤੇ ਸਿੱਖਾਂ ਦਾ ਸਭ ਕੁਝ ਗੁਰੂ ਮਹਾਰਾਜ ਦੇ ਨਾਮ ਥੱਲੇ। ਬੰਦਾ ਸਿੰਘ ਆਪਣੇ ਆਪ ਨੂੰ ਗੁਰੂ ਮਹਾਰਾਜ ਦਾ ਬੰਦਾ ਕਹਿੰਦਾ ਸੀ ਤੇ ਬਾਕੀ ਸਭ ਉਸ ਨੂੰ ਬਾਦਸ਼ਾਹ ਆਖਦੇ ਸਨ। ਸਾਰੇ ਮਾਲਵੇ ਉੱਤੇ ਸਿੱਖਾਂ ਦਾ ਕਬਜ਼ਾ ਹੋ ਗਿਆ ਤਾਂ ਦੁਆਬੇ ਅਤੇ ਮਾਝੇ ਵਿੱਚ ਵੀ ਸਿੰਘਾਂ ਨੇ ਆਜ਼ਾਦੀ ਦੇ ਢੋਲ ਵਜਾ ਦਿੱਤੇ। ਦੁਆਬਾ ਜਲੰਧਰ ਵਿੱਚ ਇੱਕ ਸੁਲਤਾਨਪੁਰ ਨੂੰ ਛੱਡ ਕੇ, ਜਿੱਥੇ ਸ਼ਾਹੀ ਫੌਜਦਾਰ ਰਹਿੰਦਾ ਸੀ, ਬਾਕੀ ਸਾਰੇ ਇਲਾਕੇ ਉੱਤੇ ਸਣੇ ਬਿਲਾਸਪੁਰ ਆਦਿ ਪਹਾੜੀ ਰਿਆਸਤਾਂ ਦੇ ਸਿੰਘਾਂ ਨੇ ਕਬਜ਼ਾ ਕਰ ਲਿਆ। ਮਾਝੇ ਵਿੱਚ ਕਸੂਰ ਤੇ ਲਾਹੌਰ ਦੇ ਸ਼ਹਿਰ ਛੱਡ ਕੇ ਦਰਿਆ ਰਾਵੀ ਤੇ ਬਿਆਸ ਦੇ ਅੰਦਰ ਪਠਾਨਕੋਟ ਦੀਆਂ ਪਹਾੜੀਆਂ ਤੱਕ ਖਾਲਸੇ ਨੇ ਮੱਲਾਂ ਮੱਲ ਲਈਆਂ। ਲਾਹੌਰ ਦੀ ਇਹ ਹਾਲਤ ਸੀ ਕਿ ਸ਼ਹਿਰ ਦੇ ਅੰਦਰ ਸੂਬਾ ਅਸਲਮ ਖਾਂ ਬੈਠਾ ਸੀ ਤੇ ਸ਼ਾਲਾਮਾਰ ਬਾਗ ਤੱਕ ਸਿੱਖ ਮਾਰਾਂ ਮਾਰ ਰਹੇ ਸਨ। ਸ਼ਹਿਰ ਦੇ ਇਲਾਕੇ ਦੇ ਮੁਲਾਣਿਆਂ ਨੇ ਮਜ਼੍ਹਬੀ ਜੋਸ਼ ਦੁਹਾ ਕੇ ਹੈਦਰੀ ਝੰਡਾ ਕੱਢਿਆ। ਗਾਜ਼ੀ ਚਾਈਂ-ਚਾਈਂ ਸ਼ਹੀਦੀ ਗਾਨੇ ਬੰਨ੍ਹ ਕੇ ਗਏ, ਪਰ ਕੋਟਲਾ ਬੇਗਮ ਦੀ ਲੜਾਈ ਵਿੱਚ ਸਿੰਘਾਂ ਤੋਂ ਹਾਰ ਕੇ ਵਾਪਸ ਲਾਹੌਰ ਆ ਵੜੇ। ਹੁਣ ਦਰਿਆ ਰਾਵੀ ਤੋਂ ਜਮਨਾ ਤੱਕ ਤੇ ਲਾਹੌਰ, ਕਸੂਰ, ਬਠਿੰਡਾ, ਪਾਣੀਪਤ ਤੋਂ ਉੱਚਿਆਂ ਪਹਾੜਾਂ ਤੱਕ ਖਾਲਸੇ ਦਾ ਰਾਜ ਸੀ। ਇਸ ਨੂੰ ਅਸੀਂ ਪਹਿਲਾ ਸਿੱਖ ਰਾਜ ਕਹਿ ਸਕਦੇ ਹਾਂ। ਸਾਰਾ ਇਲਾਕਾ ਸਿੱਖ ਫੌਜਦਾਰਾਂ ਵਿੱਚ ਵੰਡਿਆ ਹੋਇਆ ਸੀ ਤੇ ਬਾਦਸ਼ਾਹ ਬੰਦਾ ਸਿੰਘ ਰਾਜਧਾਨੀ ਲੋਹਗੜ੍ਹ ਵਿੱਚ ਰਹਿੰਦਾ ਸੀ। ਰਾਜ ਪ੍ਰਬੰਧ ਵਿੱਚ ਸਭ ਤੋਂ ਵੱਡਾ ਕੰਮ ਬਾਬਾ ਬੰਦਾ ਸਿੰਘ ਨੇ ਇਹ ਕੀਤਾ ਕਿ ਸਾਰੇ ਇਲਾਕੇ ਵਿੱਚੋਂ ਜ਼ਿਮੀਂਦਾਰੀ ਢੰਗ ਉਡਾ ਕੇ ਵਾਹੀ ਕਰਨ ਵਾਲਿਆਂ ਨੂੰ ਜ਼ਮੀਨ ਦਾ ਮਾਲਕ ਬਣਾ ਦਿੱਤਾ ਤੇ ਸਰਕਾਰੀ ਮਾਮਲਾ ਸਿੱਧਾ ਉਹਨਾਂ ਤੋਂ ਲਿਆ। ਇਸ ਤਰ੍ਹਾਂ ਕੁਝ ਗਿਣਤੀ ਦੇ ਜ਼ਿਮੀਂਦਾਰ ਤਾਂ ਵੈਰੀ ਬਣ ਗਏ, ਪਰ ਹਜ਼ਾਰਾਂ ਵਾਹੀਵਾਨ ਸਿੱਖ ਰਾਜ ਦੇ ਹਾਮੀ ਬਣ ਗਏ। ਖਾਲਸੇ ਦੀ ਚੜ੍ਹਦੀ ਕਲਾ ਵੇਖ ਕੇ ਅਨੇਕਾਂ ਹਿੰਦੂ ਤੇ ਮੁਸਲਮਾਨ ਸਿੱਖ ਬਣ ਗਏ। ਇਸ ਤਰ੍ਹਾਂ ਇਸ ਥੋੜ੍ਹੇ ਸਮੇਂ ਵਿੱਚ ਸਿੱਖੀ ਵਿੱਚ ਚੋਖਾ ਵਾਧਾ ਹੋਇਆ। ਇਹ ਸਾਰੀਆਂ ਖ਼ਬਰਾਂ ਬਾਦਸ਼ਾਹ ਬਹਾਦਰ ਸ਼ਾਹ ਨੂੰ ਪਹੁੰਚੀਆਂ ਤਾਂ ਉਹ ਦੱਖਣ ਤੋਂ ਸਿੱਧਾ ਸਿੱਖਾਂ ਦੀ ਬਗਾਵਤ ਨੂੰ ਦਬਾਉਣ ਵਾਸਤੇ ਆਇਆ। ਹਿੰਦੁਸਤਾਨ ਭਰ ਦੀਆਂ ਸ਼ਾਹੀ ਫੌਜਾਂ ਉਹਦੇ ਨਾਲ ਸਨ। ਉਹ ਦਿੱਲੀ ਤੋਂ ਪਾਸੇ-ਪਾਸੇ ਸਿੱਧਾ ਸਿੱਖ ਇਲਾਕੇ ਵੱਲ ਵਧਿਆ। ਸ਼ਾਹੀ ਸੈਨਾ ਨਾਲ ਸਿੱਖਾਂ ਦੀ ਪਹਿਲੀ ਲੜਾਈ ਅਮੀਨਗੜ੍ਹ ਕੋਲ ਹੋਈ। ਸਿੰਘ ਗਿਣਤੀ ਵਿੱਚ ਥੋੜ੍ਹੇ ਸਨ, ਸੋ ਕੋਈ ਤਾਂ ਆਪ ਨੂੰ ਬਹੁਤਿਆਂ ਨੂੰ ਮਾਰ ਕੇ ਸ਼ਹੀਦ ਹੋ ਗਏ ਤੇ ਬਾਕੀ ਪਿੱਛੇ ਹਟ ਕੇ ਜੰਗਲ ਵਿੱਚ ਛਿਪ ਗਏ। ਸ਼ਾਹੀ ਸੈਨਾ ਦੀ ਇਹ ਪਹਿਲੀ ਜਿੱਤ ਸੀ। ਇਸ ਤੋਂ ਪਿੱਛੋਂ ਸਿੱਖਾਂ ਨੂੰ ਥਾਣੇਸਰ, ਸਰਹੰਦ, ਸਢੌਰਾ ਆਦਿ ਇੱਕ-ਇੱਕ ਕਰਕੇ ਸਾਰੇ ਥਾਂ ਛੱਡਣੇ ਪਏ ਤੇ ਅੰਤ ਸਾਰੇ ਕਿਲ੍ਹਾ ਲੋਹਗੜ੍ਹ ਵਿੱਚ ਘਿਰ ਗਏ। ਕਈ ਲੜਾਈਆਂ ਲੜਨ ਪਿੱਛੋਂ ਸਿੰਘ ਸਮਾਂ ਵਿਚਾਰ ਕੇ ਦਸੰਬਰ ਦੀ ਵਿਚਲੀ ਰਾਤ ਨੂੰ ਲੋਹਗੜ੍ਹ ਦੇ ਕਿਲ੍ਹੇ ਵਿੱਚੋਂ ਨਿਕਲ ਆਏ। ਅਗਲੇ ਦਿਨ ਮੁਨਇਮ ਖਾਨ ਨੇ ਲੋਹਗੜ੍ਹ ਉੱਤੇ ਕਬਜ਼ਾ ਕਰ ਲਿਆ। ਬਾਬਾ ਬੰਦਾ ਸਿੰਘ ਤਾਂ ਨਿਕਲ ਗਿਆ ਸੀ, ਪਰ ਉਹਦੇ ਥਾਂ ਬਖਸ਼ੀ ਗੁਲਾਬ ਸਿੰਘ ਕੈਦ ਕਰ ਲਿਆ ਗਿਆ।
ਲੋਹਗੜ੍ਹ ਤੋਂ ਨਿਕਲ ਕੇ ਬੰਦਾ ਸਿੰਘ ਪਠਾਨਕੋਟ ਆ ਗੱਜਿਆ ਤੇ ਬਹਿਰਾਮਪੁਰ ਦੀ ਲੜਾਈ ਵਿੱਚ ਬਾਜੀਦ ਖਾਂ ਤੇ ਸ਼ਮਸ ਖਾਂ ਨੂੰ ਕਤਲ ਕੀਤਾ। ਲੋਹਗੜ੍ਹ ਤੋਂ ਵਿਹਲਾ ਹੋ ਕੇ ਬਾਦਸ਼ਾਹ ਵੀ ਸ਼ਾਹੀ ਸੈਨਾ ਸਣੇ ਮਗਰੇ ਮਗਰ ਆ ਰਿਹਾ ਸੀ। ਉਹ ਦੁਆਬਾ, ਰਿਆੜਕੀ ਤੇ ਮਾਝੇ ਵਿੱਚ ਦੀ ਹੁੰਦਾ ਹੋਇਆ ਲਾਹੌਰ ਪੁੱਜਾ। ਇਸ ਵੇਲੇ ਸਾਰੇ ਪੰਜਾਬ ਵਿੱਚ ਸਿੱਖਾਂ ਦੇ ਕਬਜ਼ੇ ਵਿੱਚ ਕੋਈ ਥਾਂ ਵੀ ਨਹੀਂ ਰਹਿ ਗਿਆ ਸੀ। ਬਾਬਾ ਬੰਦਾ ਸਿੰਘ ਸਣੇ ਬਾਕੀ ਸਿੰਘਾਂ ਦੇ ਪਹਾੜਾਂ ਵਿੱਚ ਜਾ ਬੈਠਾ ਸੀ। ਬਾਦਸ਼ਾਹ ਬਹਾਦਰ ਸ਼ਾਹ ਫਰਵਰੀ ਨੂੰ ਲਾਹੌਰ ਵਿੱਚ ਹੀ ਮਰ ਗਿਆ। ਤਖ਼ਤ ਵਾਸਤੇ ਉਹਦੇ ਸ਼ਹਿਜ਼ਾਦਿਆਂ ਵਿੱਚ ਲੜਾਈ ਛਿੜ ਪਈ। ਬਾਕੀ ਤਿੰਨਾਂ ਭਰਾਵਾਂ ਨੂੰ ਮਾਰ ਕੇ ਜਹਾਂਦਾਰ ਸ਼ਾਹ ਬਾਦਸ਼ਾਹ ਬਣ ਗਿਆ। ਉਸਨੇ ਜ਼ੁਲਫ਼ਕਾਰ ਖਾਂ ਨੂੰ ਆਪਣਾ ਵਜ਼ੀਰ ਬਣਾ ਲਿਆ ਤੇ ਜ਼ਬਰਦਸਤ ਖਾਂ ਨੂੰ ਸੂਬੇਦਾਰ ਲਾਹੌਰ। ਨਵੇਂ ਬਾਦਸ਼ਾਹ ਤੇ ਵਜ਼ੀਰ ਨੂੰ ਸਾਲ ਭਰ ਵੀ ਸ਼ਾਹੀ ਮਾਨਣੀ ਨਾ ਮਿਲੀ। ਸੱਯਦ ਭਰਾਵਾਂ ਦੀ ਮਦਦ ਨਾਲ ਫਰੁਖ਼ਸੀਅਰ ਨੇ ਜਹਾਂਦਾਰ ਸ਼ਾਹ ਤੇ ਜ਼ੁਲਫ਼ਕਾਰ ਖਾਂ ਨੂੰ ਕਤਲ ਕਰ ਦਿੱਤਾ ਤੇ ਆਪ ਬਾਦਸ਼ਾਹ ਬਣ ਗਿਆ। ਸੱਯਦ ਅਬਦੁੱਲਾ ਨੂੰ ਵਜ਼ੀਰ ਤੇ ਅਬਦੁੱਸਮਦ ਖਾਂ ਨੂੰ ਸੂਬੇਦਾਰ ਲਾਹੌਰ ਬਣਾਇਆ। ਇਸ ਗੜਬੜ ਸਮੇਂ ਬੰਦਾ ਸਿੰਘ ਨੇ ਫੇਰ ਸਢੌਰਾ ਮੱਲ ਲਿਆ ਸੀ। ਫਰੁਖ਼ਸੀਅਰ ਦਾ ਹੁਕਮ ਪਾ ਕੇ ਅਬਦੁੱਸਮਦ ਖਾਂ ਤੇ ਜ਼ੈਨੁਦੀਨ ਖਾਂ ਨੇ ਮਿਲ ਕੇ ਸਿੱਖਾਂ ਤੋਂ ਸਢੌਰਾ ਖੋਹ ਲਿਆ। ਫਿਰ ਕੁਝ ਸਮੇਂ ਵਾਸਤੇ ਅਬਦੁੱਸਮਦ ਖਾਂ ਤੇ ਜ਼ਕਰੀਆ ਖਾਂ ਰਾਜਪੂਤਾਨੇ ਵਿੱਚ ਇੱਕ ਮੁਹਿੰਮ 'ਤੇ ਭੇਜ ਦਿੱਤੇ ਗਏ। ਐਨੀ ਕੁ ਮੋਹਲਤ ਮਿਲਣ 'ਤੇ ਬੰਦਾ ਸਿੰਘ ਨੇ ਫੇਰ ਰਿਆੜਕੀ 'ਤੇ ਕਬਜ਼ਾ ਕਰ ਲਿਆ। ਬਾਦਸ਼ਾਹ ਨੇ ਬੰਦਾ ਸਿੰਘ ਦੀ ਗ੍ਰਿਫ਼ਤਾਰੀ ਦਾ ਬੜਾ ਸਖ਼ਤ ਹੁਕਮ ਜਾਰੀ ਕੀਤਾ। ਅਬਦੁੱਸਮਦ ਖਾਂ ਦਲੇਰੇ ਜੰਗ ਪੰਜਾਬ ਭਰ ਦੇ ਫੌਜਦਾਰਾਂ ਤੇ ਚੌਧਰੀਆਂ ਨੂੰ ਨਾਲ ਲੈ ਕੇ ਬੰਦਾ ਸਿੰਘ ਨੂੰ ਫੜਨ ਵਾਸਤੇ ਚੜ੍ਹਿਆ। ਕੋਟ ਮਿਰਜ਼ਾ ਜਾਨ ਕੋਲ ਥੋੜ੍ਹੀ ਜਿਹੀ ਲੜਾਈ ਪਿੱਛੋਂ ਸਿੱਖ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਘਿਰ ਗਏ। ਦਲੇਰੇ ਜੰਗ ਦੇ ਇਸ ਘੇਰੇ ਦੀ ਖ਼ਬਰ ਬਾਦਸ਼ਾਹ ਕੋਲ ਪੁੱਜੀ। ਸਿੰਘ ਸੈਂਕੜਿਆਂ ਵਿੱਚ ਤੇ ਦੁਸ਼ਮਣ ਲੱਖਾਂ ਦੀ ਗਿਣਤੀ ਵਿੱਚ ਸਨ। ਲਗਭਗ 8 ਮਹੀਨੇ ਤੱਕ ਇਹ ਘੇਰਾ ਰਿਹਾ। ਸਿੰਘਾਂ ਕੋਲੋਂ ਦਾਰੂ ਸਿੱਕਾ ਤੇ ਦਾਣਾ ਪੱਠਾ ਮੁੱਕ ਗਿਆ ਤਾਂ ਦਰੱਖਤਾਂ ਦੇ ਪੱਤਰ ਸੂਤ ਕੇ ਤੇ ਛਿੱਲਾਂ ਲਾਹ ਕੇ ਸਿੰਘਾਂ ਨੇ ਖਾਧੀਆਂ। ਉਹਨਾਂ ਘੋੜਿਆਂ ਤੱਕ ਝਟਕਾ ਕੇ ਖਾ ਲਏ, ਪਰ ਘੇਰੇ ਦਾ ਕੋਈ ਫ਼ੈਸਲਾ ਨਾ ਹੋਇਆ। ਕਈ ਸ਼ੇਰਾਂ ਵਰਗੇ ਜੁਆਨ ਭੁੱਖ ਦੇ ਦੁੱਖੋਂ ਮਾਰੇ ਗਏ। ਕਈਆਂ ਨੇ ਪੱਟ ਚੀਰ ਕੇ ਢਿੱਡੀਂ ਪਾ ਲਏ। ਮਰਦਾ ਮਰਦਾ ਸਿੱਖ ਆਪਣੀ ਬੰਦੂਕ ਦੀ ਨਾੜ ਵੈਰੀ ਵੱਲੇ ਕਰਕੇ ਪਲੀਤਾ ਦਾਗ ਦਿੰਦਾ ਸੀ। ਇਸੇ ਤਰ੍ਹਾਂ ਉਹ ਮਰਨ ਤੋਂ ਪਹਿਲਾਂ ਕਿਸੇ ਦੁਸ਼ਮਣ ਨੂੰ ਨਾਲ ਲੈ ਕੇ ਮਰਨਾ ਚਾਹੁੰਦਾ ਸੀ। ਭੁੱਖ ਦੀ ਅੱਤ ਹੋ ਗਈ ਸੀ, ਪਰ ਗੁਰੂ ਦੇ ਸਪੁੱਤਰਾਂ ਨੇ ਹੌਸਲਾ ਨਾ ਹਾਰਿਆ। ਬਲ ਨਾਲ ਕਿਲ੍ਹਾ ਨਾ ਛੁਡਾ ਸਕਿਆ ਤਾਂ ਅਬਦੁੱਸਮਦ ਖਾਂ ਨੇ ਕੂਟਨੀਤੀ ਦਾ ਆਸਰਾ ਲਿਆ। ਉਹਨੇ ਬੰਦਾ ਸਿੰਘ ਕੋਲ ਸ਼ਰਤਾਂ ਭੇਜੀਆਂ ਕਿ ਜੇ ਸਿੰਘ ਕਿਲ੍ਹਾ ਖਾਲੀ ਕਰ ਦੇਣ ਤਾਂ ਉਹਨਾਂ ਨੂੰ ਬਾਦਸ਼ਾਹ ਵੱਲੋਂ ਪੂਰਨ ਮਾਫ਼ੀ ਦਿੱਤੀ ਜਾਵੇਗੀ ਤੇ ਉਹਨਾਂ ਦੇ ਗੁਜ਼ਾਰੇ ਵਾਸਤੇ ਸ਼ਾਹੀ ਫ਼ਰਮਾਨ ਦੁਆਰਾ ਜਾਗੀਰ ਦਿੱਤੀ ਜਾਵੇਗੀ, ਜਿੱਥੇ ਉਹ ਆਜ਼ਾਦੀ ਨਾਲ ਰਹਿ ਸਕਣਗੇ। ਇਹਨਾਂ ਸ਼ਰਤਾਂ ਦੀ ਪੁਸ਼ਟੀ ਵਾਸਤੇ ਉਹਨੇ ਕੁਰਾਨ ਸ਼ਰੀਫ਼ ਦੀਆਂ ਕਸਮਾਂ ਖਾਧੀਆਂ ਤੇ ਬੰਦਾ ਸਿੰਘ ਵਾਸਤੇ ਕੁਝ ਨਜ਼ਰਾਨਾ ਭੇਜਿਆ।
ਇਸ ਹਾਲਤ ਵਿੱਚ ਬੰਦਾ ਸਿੰਘ ਨੇ ਗੁਰਦਾਸ ਨੰਗਲ ਦੀ ਗੜ੍ਹੀ ਦਾ ਬੂਹਾ ਖੋਲ੍ਹ ਦਿੱਤਾ। ਦਲੇਰੇ ਜੰਗ ਨੇ ਸਭ ਕਸਮਾਂ ਭੁਲਾ ਕੇ ਬੰਦਾ ਸਿੰਘ ਤੇ ਬਾਕੀ ਦਿਆਂ ਸਿੱਖਾਂ ਨੂੰ ਕੈਦ ਕਰ ਲਿਆ। ਉਹਨਾਂ ਵਿੱਚੋਂ 300 ਕੁ ਸਿੰਘ ਮੁਸ਼ਕਾਂ ਜੂੜ ਕੇ ਤੁਰਾਨੀ ਸਿਪਾਹੀਆਂ ਅੱਗੇ ਸੁੱਟ ਦਿੱਤੇ ਗਏ। ਦਲੇਰੇ ਜੰਗ ਦੇ ਉਹ ਦਲੇਰ ਸਿਪਾਹੀ, ਜੋ ਗੜ੍ਹੀ ਵਿੱਚ ਬੈਠੇ ਸਿੰਘਾਂ ਵੱਲੇ ਮੂੰਹ ਨਹੀਂ ਸਨ ਕਰਦੇ, ਜੂੜਿਆਂ ਹੋਇਆਂ ਉੱਤੇ ਤਲਵਾਰਾਂ ਧੂਹ ਕੇ ਟੁੱਟ ਪਏ ਤੇ ਇੱਕ ਇੱਕ ਦੇ 20-20 ਟੁਕੜੇ ਕਰ ਦਿੱਤੇ। ਬਾਕੀ ਦੇ 200 ਸਿੰਘ ਕੈਦ ਕਰਕੇ ਸਣੇ ਬੰਦਾ ਸਿੰਘ ਦੇ ਲਾਹੌਰ ਆਂਦੇ ਗਏ। ਲਾਹੌਰੋਂ ਜ਼ਕਰੀਆ ਖਾਂ ਦੀ ਨਿਗਰਾਨੀ ਵਿੱਚ ਬੰਦਾ ਸਿੰਘ ਨੂੰ ਦਿੱਲੀ ਨੂੰ ਤੋਰ ਦਿੱਤਾ ਗਿਆ। ਜ਼ਕਰੀਆ ਖਾਂ ਨੇ ਸਾਰਾ ਇਲਾਕਾ ਤਬਾਹ ਕਰ ਦਿੱਤਾ। ਹਜ਼ਾਰਾਂ ਘਰ ਸਾੜ ਦਿੱਤੇ। ਕਈ ਮਾਵਾਂ ਬੇਔਲਾਦ ਹੋ ਗਈਆਂ ਤੇ ਸੈਂਕੜੇ ਸਤਵੰਤਿਆਂ ਦੇ ਸੁਹਾਗ ਲੁੱਟੇ ਗਏ। 500 ਸਿੰਘ ਹੋਰ ਕੈਦੀ ਬਣਾ ਲਏ ਤੇ ਹਜ਼ਾਰਾਂ ਦੇ ਸਿਰ ਗੱਡਿਆਂ 'ਤੇ ਲੱਦ ਕੇ ਦਿੱਲੀ ਨੂੰ ਤੋਰੇ ਗਏ। ਜਦ ਇਹ ਦਿੱਲੀ ਪੁੱਜੇ ਤਾਂ ਸਿੰਘਾਂ ਦੀ ਗਿਣਤੀ ਘਟ ਗਈ ਸੀ। ਉਹ ਦਿੱਲੀ ਬਾਦਸ਼ਾਹ ਫਰੁੱਖਸੀਅਰ ਦੇ ਸਾਹਮਣੇ ਪੁੱਜੇ ਤਾਂ ਉਹਨਾਂ ਨੇ ਸਿੰਘਾਂ ਨੂੰ ਕਤਲ ਦਾ ਹੁਕਮ ਦੇ ਕੇ ਸਰਬਰਾਹ ਖਾਂ ਕੋਤਵਾਲ ਦੇ ਹਵਾਲੇ ਕਰ ਦਿੱਤਾ ਤੇ ਬਾਕੀਆਂ ਨੂੰ ਇਬਰਾਹੀਮੁੱਦੀਨ ਮੀਰ ਆਤਸ਼ ਦੀ ਨਿਗਰਾਨੀ ਅੰਦਰ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਸਿੰਘਾਂ ਦੇ ਕਤਲ ਦਾ ਕੰਮ ਸ਼ੁਰੂ ਹੋਇਆ। 100 ਸਿੰਘ ਰੋਜ਼ ਕਤਲ ਕੀਤੇ ਜਾਂਦੇ। ਉਹ ਸਾਰੇ ਸ਼ਹੀਦੀ ਬਾਟੇ ਛਕ ਗਏ, ਪਰ ਕਿਸੇ ਇੱਕ ਨੇ ਵੀ ਧਰਮ ਤੋਂ ਮੂੰਹ ਨਾ ਮੋੜਿਆ। ਜਿਸ ਚਾਅ ਨਾਲ ਉਹ ਮੌਤ ਨੂੰ ਗਲਵੱਕੜੀ ਪਾਉਂਦੇ ਸਨ, ਦੁਨੀਆ ਵਿੱਚ ਹੋਰ ਮਿਸਾਲ ਨਹੀਂ ਮਿਲਦੀ। ਉਹਨਾਂ ਸ਼ਹੀਦ ਹੋਣ ਵਾਲਿਆਂ ਵਿੱਚ ਇੱਕ ਸਿੱਖ ਬੱਚਾ ਵੀ ਸੀ, ਜਿਸ ਦੀ ਮਾਂ ਨੇ ਬਾਦਸ਼ਾਹ ਕੋਲੋਂ ਇਸ ਸ਼ਰਤ ਉੱਤੇ ਮਾਫ਼ੀ ਲੈ ਲਈ ਸੀ ਕਿ ਉਹ ਸਿੱਖ ਨਹੀਂ, ਪਰ ਸਿੱਖ ਬੱਚਾ ਇਹ ਸ਼ਰਤ ਨਾ ਮੰਨਿਆ। ਭਾਵ ਉਹ ਮੂੰਹੋਂ ਕਹਿਣ ਵਾਸਤੇ ਤਿਆਰ ਨਾ ਹੋਇਆ ਕਿ ਮੈਂ ਸਿੱਖ ਨਹੀਂ, ਤੇ ਉਹ ਖੁਸ਼ੀ ਨਾਲ ਸ਼ਹੀਦ ਹੋ ਗਿਆ। ਬਾਬਾ ਬੰਦਾ ਸਿੰਘ ਤੇ ਉਸ ਦੇ ਅਹਿਲਕਾਰਾਂ ਨੂੰ ਜੇਲ੍ਹ ਵਿੱਚ 3 ਮਹੀਨੇ ਅਨੇਕਾਂ ਕਸ਼ਟ ਦਿੱਤੇ ਗਏ ਤੇ ਅੰਤ ਨੂੰ ਇਸਲਾਮ ਜਾਂ ਮੌਤ ਦਾ ਹੁਕਮ ਸੁਣਾ ਦਿੱਤਾ ਗਿਆ। ਜੇ ਅੱਗੇ 700 ਵਿੱਚੋਂ ਕਿਸੇ ਇਸਲਾਮ ਨਹੀਂ ਸੀ ਮੰਨਿਆ, ਤਾਂ ਇਹਨਾਂ ਵਿੱਚੋਂ ਕਿਸ ਨੇ ਮੰਨਣਾ ਸੀ? ਉਹ ਸਾਰੇ ਕਤਲ ਕਰ ਦਿੱਤੇ ਗਏ। ਬੰਦਾ ਸਿੰਘ ਦਾ ਕਤਲ ਉਚੇਚੇ ਢੰਗ ਦਾ ਸੀ। ਖ਼ਵਾਜਾ ਕੁਤੁਬੁੱਦੀਨ ਬਖ਼ਤਿਆਰ ਕਾਕੀ ਦੀ ਦਰਗਾਹ ਕੋਲ, ਜਿੱਥੇ ਕੁਤੁਬ ਮੁਨਾਰਾ ਖਲ੍ਹਾ ਹੈ, ਬੰਦਾ ਸਿੰਘ ਨੂੰ ਲਿਜਾ ਕੇ ਬਿਠਾਇਆ। ਉਹਦੇ ਸਿੱਖ ਅਹਿਲਕਾਰਾਂ ਦੇ ਸਿਰ ਨੇਜ਼ਿਆਂ 'ਤੇ ਟੰਗੇ ਖਲ੍ਹੇ ਸਨ। ਉਸ ਦਾ 4 ਸਾਲ ਦਾ ਪੁੱਤਰ ਅਜੈ ਸਿੰਘ ਉਸ ਦੇ ਪੱਟਾਂ 'ਤੇ ਪਾ ਕੇ ਕਤਲ ਕੀਤਾ ਗਿਆ। ਬੱਚੇ ਦਾ ਕਲੇਜਾ ਕੱਢ ਕੇ ਟੁਕੜੇ ਕਰਕੇ ਪਿਤਾ ਦੇ ਮੂੰਹ ਵਿੱਚ ਦਿੱਤਾ ਗਿਆ। ਪੁੱਤਰ ਦੀ ਰਤ ਦੇ ਛੱਟੇ ਬੰਦਾ ਸਿੰਘ ਦੇ ਚਿਹਰੇ 'ਤੇ ਮਾਰੇ ਗਏ, ਪਰ ਆਫ਼ਰੀਨ ਉਸ ਮਰਦ ਦੇ ਕਿ ਮੱਥੇ 'ਤੇ ਵੱਟ ਤੱਕ ਨਹੀਂ ਪਾਇਆ। ਫਿਰ ਬੰਦਾ ਸਿੰਘ ਦੀ ਆਪਣੀ ਵਾਰੀ ਆਈ। ਪਹਿਲਾਂ ਉਸ ਦੀ ਸੱਜੀ ਤੇ ਫਿਰ ਖੱਬੀ ਅੱਖ ਕੱਢੀ ਗਈ। ਫਿਰ ਉਸ ਦਾ ਖੱਬਾ ਪੈਰ ਤੇ ਫਿਰ ਦੋਵੇਂ ਹੱਥ ਵੱਢੇ ਗਏ। ਉਹ ਅਜੇ ਵੀ ਉਵੇਂ ਸ਼ਾਂਤ ਬੈਠਾ ਸੀ, ਪਰ ਜੱਲਾਦ ਕਾਹਲੇ ਪੈ ਗਏ। ਅੰਤ ਉਸ ਨੂੰ ਤਲਵਾਰ ਨਾਲ ਛੋਟੇ-ਛੋਟੇ ਟੁਕੜੇ ਕੀਤਾ ਗਿਆ। ਇਉਂ ਉਸ ਗੁਰਦੁਲਾਰੇ ਨੇ ਸ਼ਹੀਦੀ ਪਾਈ, ਪਰ ਕੌਮ ਦੀ ਇੱਜ਼ਤ ਉੱਤੇ ਦਾਗ਼ ਨਹੀਂ ਲੱਗਣ ਦਿੱਤਾ।
ਫਰੁੱਖਸੀਅਰ ਨੇ ਸਮਝਿਆ ਕਿ ਬੰਦਾ ਸਿੰਘ ਨੂੰ ਸ਼ਹੀਦ ਕਰਕੇ ਉਸਨੇ ਸਿੱਖ ਪੰਥ ਨੂੰ ਮੁਕਾ ਦਿੱਤਾ ਹੈ, ਪਰ ਜਿਸ ਪੰਥ ਨੂੰ ਅਕਾਲ ਪੁਰਖ ਨੇ ਆਪ ਸਾਜਿਆ ਹੈ, ਉਸ ਨੂੰ ਕੌਣ ਮਿਟਾ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।